ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj Kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ ਹਾਂ। ਜਿਵੇਂ ਸਾਡੇ ਘਰਾਂ ਦੇ ਵਿੱਚ ਸਵਿੱਚ ਬੋਰਡ ਲੱਗੇ ਹੁੰਦੇ ਆ ਨਾ, ਕਾਫੀ ਸਾਲ ਪੁਰਾਣੇ ਸਵਿੱਚ ਬੋਰਡ ਲੱਗੇ ਹੁੰਦੇ ਆ, ਤੇ ਉਹਨਾਂ ਤੇ ਨਾ ਕਾਫੀ ਜ਼ਿਆਦਾ ਦਾਗ ਪੈ ਜਾਂਦੇ ਆ, ਨਿਸ਼ਾਨ ਪੈ ਜਾਂਦੇ ਆ ਕਿ ਬਾਰ-ਬਾਰ ਸਵਿੱਚ ਬੋਰਡ ਨੂੰ ਆਪਾਂ ਹੱਥ ਲਗਾਉਂਦੇ ਆ ਨਾ, ਲਾਈਟਸ ਆਫ ਕਰਨ ਵਾਸਤੇ, ਪੱਖਾ ਲਾਉਣ ਵਾਸਤੇ ਹਨਾ, ਤੇ ਉਹ ਕਾਫੀ ਜ਼ਿਆਦਾ ਖਰਾਬ ਹੋ ਜਾਂਦੇ ਆ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਤੇ ਬਹੁਤ ਸੌਖੀ ਟ੍ਰਿਕ ਆ, ਸਾਰੀਆਂ ਭੈਣਾਂ ਦੇ ਕੋਲ ਉਹ ਚੀਜ਼ ਹੋਏਗੀ। ਤੇ ਇਹ ਆ ਜੀ ਨੇਲ ਪੇਂਟ ਰਿਮੂਵਰ, ਤੇ ਮੇਰੀਆਂ ਭੈਣਾਂ ਦੇ ਕੋਲ ਇਹ ਤਕਰੀਬਨ ਹੁੰਦਾ ਹੀ ਹੁੰਦਾ ਹੈ। ਕਈਆਂ ਕੋਲ ਪੇਪਰ ਵਾਲਾ ਹੁੰਦਾ, ਉਹ ਵੀ ਤੁਸੀਂ ਲੈ ਸਕਦੇ ਹੋ, ਪਰ ਮੇਰੇ ਖਿਆਲ ਨਾਲ ਇਹ ਜ਼ਿਆਦਾ ਵਧੀਆ, ਜ਼ਿਆਦਾ ਚੰਗੀ ਤਰ੍ਹਾਂ ਜਿਹੜਾ ਆ ਉਹ ਸਾਡੇ ਬੋਰਡ ਨੂੰ ਸਾਫ਼ ਕਰ ਦਿੰਦਾ। ਤੇ ਮੈਂ ਇਹੀ ਯੂਜ਼ ਕਰਦੀ ਹਾਂ ਬੋਰਡ ਸਾਫ਼ ਕਰਨ ਵਾਸਤੇ। ਤੇ ਦੋ ਮਿੰਟ ਦੇ ਵਿੱਚ ਤੁਸੀਂ ਦੇਖਿਓ ਇਹ ਬੋਰਡ ਨੇ ਐ ਚੰਗੀ ਤਰ੍ਹਾਂ ਸਾਫ਼ ਹੋ ਜਾਣਾ। ਤੇ ਭੈਣੋ, ਕੋਈ ਖਰਚਾ ਨਹੀਂ ਹੈ, ਇਹ ਤਾਂ ਤੁਹਾਡੇ ਕੋਲ ਚੀਜ਼ ਹੁੰਦੀ ਹੈ ਘਰ ਦੇ ਵਿੱਚ, ਹਨਾ। ਤੇ ਤੁਸੀਂ ਇੱਕ ਇੱਕ ਕਾਟਨ ਲੈ ਲੈਣਾ, ਉਹਦੇ ਉੱਪਰ ਜਿਹੜਾ ਨੇਲ ਪੇਂਟ ਰਿਮੂਵਰ ਹੈ ਉਹ ਲਗਾ ਲੈਣਾ। ਤੇ ਮੇਰੇ ਬੱਚੇ ਪਿੱਛੇ ਕਰਦੇ ਪਏ ਨੇ ਸ਼ੋਰ ਸ਼ਰਾਬਾ, ਤੇ ਪਲੀਜ਼ ਸੌਰੀ ਆਵਾਜ਼ ਤੁਹਾਨੂੰ ਕਲੀਅਰ ਨਹੀਂ ਆ ਰਹੀ। ਤਾਂ ਤੁਸੀਂ ਦੇਖੋ ਇਹ ਬੋਰਡ ਦੇ ਉੱਪਰ ਹਨਾ ਕਿੰਨਾ ਗੰਦਾ ਦਾਗ ਹੈ। ਤੁਸੀਂ ਦੇਖ ਸਕਦੇ ਹੋ ਕਿ ਬੋਰਡ ਕਿੰਨਾ ਗੰਦਾ ਹਨਾ। ਇਹਨੂੰ ਹੁਣੇ ਆਪਾਂ ਚੁਟਕੀਆਂ ਦੇ ਵਿੱਚ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਲਾਸਟ ਤੇ ਦੇਖਿਓ ਇਹੀ ਬੋਰਡ ਚਮਕਾ ਮਾਰਨ ਲੱਗ ਜਾਏਗਾ। ਤੇ ਭੈਣੋ ਦੇਖੋ, ਅਸੀਂ ਕਿੰਨੀਆਂ ਹਨਾ ਤੁਹਾਡੇ ਵਾਸਤੇ ਸੌਖੀਆਂ ਸੌਖੀਆਂ ਟ੍ਰਿਕ ਲੈ ਕੇ ਆਉਂਦੇ ਹਾਂ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਹ ਟ੍ਰਿਕ ਲੈ ਕੇ ਆਵਾਂ ਜਿਹੜੀ ਚੀਜ਼ ਘਰ ਦੇ ਵਿੱਚ ਅਵੇਲੇਬਲ ਹੋਵੇ। ਤੁਸੀਂ ਵੀਡੀਓ ਵੇਖਦੇ ਸਾਰ ਬੋਲੋ ਕਿ ਇਹ ਤਾਂ ਆਪਾਂ ਹੁਣੇ ਕਰ ਲੈਂਦੇ ਹਾਂ, ਸਾਨੂੰ ਕਿਹੜਾ ਕੋਈ ਖਰਚਾ ਕਰਨਾ ਪੈਣਾ ਹੈ, ਹਨਾ। ਤਾਂ ਤੁਸੀਂ ਦੇਖ ਸਕਦੇ ਹੋ ਕਾਟਨ ਕਿੰਨਾ ਗੰਦਾ ਹੋ ਗਿਆ। ਇਸ ਤਰ੍ਹਾਂ ਤੁਸੀਂ ਇਹਨੂੰ ਸਾਫ਼ ਕਰਦੇ ਜਾਣਾ। ਫਿਰ ਕਾਟਨ ਮੈਂ ਚੇਂਜ ਕਰ ਲਿਆ ਸੀ, ਇਹਦੇ ਉੱਪਰ ਫਿਰ ਮੈਂ ਨੇਲ ਪੇਂਟ ਰਿਮੂਵਰ ਲਗਾ ਲਿਆ ਤੇ ਫਿਰ ਇਹਨੂੰ ਜਿਹੜਾ ਹੈ ਮੈਂ ਸਾਫ਼ ਕਰਾਂਗੀ। ਤੁਸੀਂ ਦੇਖ ਸਕਦੇ ਹੋ ਸਵਿੱਚ ਬੋਰਡ ਜਿਹੜਾ ਕਿੰਨੀ ਚੰਗੀ ਤਰ੍ਹਾਂ ਸਾਫ਼ ਹੋ ਰਿਹਾ ਹੈ। ਤੁਸੀਂ ਦੇਖੋ ਜਿਹੜਾ ਦਾਗ ਸੀਗਾ, ਤੁਸੀਂ ਦੇਖਣਾ ਲਾਸਟ ਤੇ ਕਿ ਉਹ ਦਾਗ ਰਹਿ ਗਿਆ, ਉਹ ਬਿਲਕੁਲ ਨਹੀਂ ਰਹਿਣਾ, ਇਹ ਇੱਕਦਮ ਸਾਫ਼ ਹੋ ਜਾਣਾ ਹੈ ਸਵਿੱਚ ਬੋਰਡ। ਤੇ ਤੁਸੀਂ ਬਸ ਇਸ ਤਰ੍ਹਾਂ ਇਹਨੂੰ ਸਾਫ਼ ਕਰਦੇ ਜਾਣਾ ਹੈ। ਜੇ ਤੇ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਜਿੱਥੇ ਮੈਂ ਹਨਾ ਕਾਟਨ ਲਗਾਇਆ, ਉੱਥੇ ਉੱਥੇ ਕਿੰਨਾ ਸਵਿੱਚ ਬੋਰਡ ਜਿਹੜਾ ਉਹ ਸਾਫ਼ ਹੋ ਗਿਆ ਤੇ ਕਿੰਨੇ ਦਾਗ ਜਿਹੜੇ ਆ ਨਾ ਉਹ ਮਿਟਦੇ ਜਾ ਰਹੇ ਆ। ਤੇ ਜੇ ਤੁਸੀਂ ਕਾਟਨ ਨਾਲ ਨਹੀਂ ਕਰਨਾ ਚਾਹੁੰਦੇ ਹਨਾ, ਕਾਟਨ ਨਹੀਂ ਹੈਗਾ, ਤਾਂ ਤੁਸੀਂ ਇੱਕ ਕਾਟਨ ਦਾ ਕੱਪੜਾ ਵੀ ਲੈ ਸਕਦੇ ਹੋ, ਤੁਸੀਂ ਉਹਦੇ ਨਾਲ ਵੀ ਕਰ ਸਕਦੇ ਹੋ। ਪਰ ਮੈਂ ਜ਼ਿਆਦਾਤਰ ਕਾਟਨ ਨਾਲ ਕਰਦੀ, ਮੈਨੂੰ ਲੱਗਦਾ ਕਿ ਉਹਦੇ ਨਾਲ ਜ਼ਿਆਦਾ ਸਾਫ਼ ਹੁੰਦਾ। ਜਿੱਦਾਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਉੱਦਾਂ ਹੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਕਾਟਨ ਦੇ ਕੱਪੜੇ ਦੇ ਉੱਪਰ ਲਗਾ ਕੇ ਤੁਸੀਂ ਉਹਦੇ ਨਾਲ ਕਲੀਨ ਕਰ ਲਓ ਜੇ ਤੁਹਾਨੂੰ ਵਧੀਆ ਲੱਗਦਾ ਤੇ, ਪਰ ਮੈਂ ਕਾਟਨ ਦੇ ਨਾਲ ਹੀ ਕਰਦੀ ਹਾਂ। ਤੇ ਪਲੀਜ਼ ਭੈਣੋ ਜ਼ਰੂਰ ਸਪੋਰਟ ਕਰਿਆ ਕਰੋ ਚੈਨਲ ਨੂੰ। ਦੇਖੋ ਮੈਂ ਕਿੰਨੀਆਂ ਵੀਡੀਓ ਤੁਹਾਡੇ ਵਾਸਤੇ ਹੈ ਨਾ ਛੋਟੀਆਂ ਛੋਟੀਆਂ ਟ੍ਰਿਕਾਂ ਦੇ ਨਾਲ ਲੈ ਕੇ ਆਉਂਦੀ ਹਾਂ, ਤੇ ਤੁਸੀਂ ਵੀ ਹੌਸਲਾ ਵਧਾਇਆ ਕਰੋ, ਸਾਡੇ ਚੈਨਲ ਨੂੰ ਪਿਆਰ ਦਿਓ, ਸਬਸਕ੍ਰਾਈਬ ਕਰੋ, ਸ਼ੇਅਰ ਕਰਿਆ ਕਰੋ।
ਤਾਂ ਜੋ ਮੈਂ ਹੋਰ ਵੀ ਤੁਹਾਡੇ ਵਾਸਤੇ ਟ੍ਰਿਕ ਲੈ ਕੇ ਆਵਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਕਾਟਨ ਗੰਦਾ ਹੋ ਗਿਆ, ਕਿੰਨੀ ਗੰਦਗੀ ਜਿਹੜੀ ਉਹ ਰਿਮੂਵ ਹੋ ਗਈ ਆ ਤੇ ਸਾਡਾ ਸਵਿੱਚ ਬੋਰਡ ਹੈ ਲਿਸ਼ਕਾਂ ਮਾਰਨ ਲੱਗ ਗਿਆ। ਤੁਸੀਂ ਸਟਾਰਟਿੰਗ 'ਚ ਵੀ ਦੇਖ ਸਕਦੇ ਹੋ ਕਿੰਨੇ ਗੰਦੇ ਦਾਗ ਸੀ ਤੇ ਤੁਸੀਂ ਹੁਣ ਵੀ ਦੇਖ ਸਕਦੇ ਹੋ। ਤੇ ਭੈਣੋ, ਕੋਈ ਖਰਚਾ ਨਹੀਂ ਹੈ, ਨੇਲ ਪੇਂਟ ਰਿਮੂਵਰ ਤਕਰੀਬਨ ਹੀ ਭੈਣਾਂ ਦੇ ਕੋਲ ਹੁੰਦਾ ਤੇ ਜੇ ਤੁਸੀਂ ਮੰਗਵਾ ਵੀ ਲਓਗੀਆਂ, ਬਾਜ਼ਾਰੋਂ ਲੈ ਵੀ ਆਓਗੀਆਂ, ਤੇ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਫਜ਼ੂਲ ਖਰਚਾ, ਕਿਉਂਕਿ ਤੁਹਾਡੇ ਕੰਮ ਆ ਜਾਣਾ ਹੈ, ਹਨਾ? ਤਾਂ ਤੁਹਾਡੇ ਘਰ ਦੇ ਜਿਹੜੇ ਸਾਰੇ ਸਵਿੱਚ ਬੋਰਡ ਆ ਉਹ ਵੀ ਸਾਫ਼ ਹੋ ਜਾਣੇ ਆ ਤੇ ਚੁਟਕੀਆਂ ਦੇ ਨਾਲ ਇਹ ਸਾਫ਼ ਹੋ ਜਾਂਦੇ ਆ। ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ, ਕੋਈ ਟਾਈਮ ਨਹੀਂ ਜ਼ਿਆਦਾ ਵੇਸਟ ਹੁੰਦਾ ਤੇ ਕੋਈ ਖਰਚਾ ਨਹੀਂ ਆ ਤੇ ਮੈਨੂੰ ਲੱਗਦਾ ਕੋਈ ਜ਼ਿਆਦਾ ਖਲਾਰਾ ਨਹੀਂ ਹੈ ਨਾ। ਇੱਕ ਕਾਟਨ ਲੈਣਾ ਹੈ, ਕੱਪੜਾ ਲੈ ਲਓ ਚਾਹੇ ਕਾਟਨ ਬਾਲ ਲੈ ਲਓ ਤੇ ਤੁਸੀਂ ਬਸ ਇਸ ਤਰ੍ਹਾਂ ਜਿਹੜਾ ਕਲੀਨ ਆ ਕਰਦੇ ਜਾਣਾ ਆ। ਤੇ ਤੁਸੀਂ ਦੇਖ ਸਕਦੇ ਹੋ ਸਾਡਾ ਬੋਰਡ ਜਿਹੜਾ ਉਹ ਕਿੰਨਾ ਸਾਫ਼ ਹੋ ਗਿਆ, ਹਨਾ ਜੀ? ਦੇਖ ਸਕਦੇ ਹੋ ਤੁਸੀਂ ਸਾਡਾ ਬੋਰਡ ਸਾਫ਼ ਹੋ ਗਿਆ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਹੱਸਦੇ ਵਸਦੇ ਰਹੋ ਤੇ ਸਾਡੀਆਂ ਵੀਡੀਓਜ਼ ਨੂੰ ਪਿਆਰ ਕਰਦੇ ਰਹੋ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ।